ਮੇਰਾ ਨਾਮ ਪ੍ਰਿੰਸ ਕੁਮਾਰ ਹੈ ਜੀ। ਇਹ ਠੇਕਾ ਮੇਰੇ ਕੋਲੇ ਹੈ ਸਾਰਾ ਹੀ। ਸਾਰੇ ਜਣੇ, ਸਾਰੇ ਮੇਰੇ ਡਰਾਈਵਰ ਭਰਾ ਸਾਰੇ ਬਹੁਤ ਪਰੇਸ਼ਾਨ ਹੈ। ਚਾਰ ਦਿਨ ਤੋਂ ਤਾਂ ਸੈਲੋ ਵੈਸੇ ਹੀ ਬੰਦ ਹੈ। ਸੈਲੋ ਦੇ ਵਿੱਚ ਜੀ ਉਹਨਾਂ ਦੀ ਮਸ਼ੀਨਰੀ ਨਹੀਂ ਸਹੀ ਹੈਗੀ, ਉਹਨਾਂ ਦੀ ਕਦੇ ਬੈਲਟ ਕਨਵੇਅਰ ਬੈਲਟ ਟੁੱਟ ਜਾਂਦੀ ਹੈ, ਕਦੇ ਕੋਈ ਟੁੱਟ ਜਾਂਦਾ, ਤੇ ਉਹਨਾਂ ਕੋਲ ਲੇਬਰ ਵੀ ਬਹੁਤ ਘੱਟ ਹੈ ਜੀ।
ਹਫਤਾ ਹਫਤਾ ਹੋ ਗਿਆ ਜੀ, ਗੱਡੀਆਂ ਖਾਲੀ ਨਹੀਂ ਹੁੰਦੀਆਂ, ਇਹਨਾਂ ਦੀ ਸਹੀ ਨਹੀਂ ਹੋ ਰਿਹਾ ਜੀ। ਇਹ ਅੱਜ ਚਾਰ ਦਿਨ ਹੋ ਗਏ, ਇਹਨਾਂ ਦੀ ਬੈਲਟ ਟੁੱਟ ਜਾਂਦੀ ਹੈ, ਕਦੇ ਕੀ ਹੋ ਜਾਂਦੀ। ਗੱਡੀਆਂ ਵਾਲੇ ਬਾਹਰ ਖੜੇ ਆ ਜੀ, ਗੱਡੀਆਂ ਵਾਲੇ ਬਿਮਾਰ ਹੋਏ ਪਏ, ਉਹਨਾਂ ਦੇ ਬੁਰੇ ਹਾਲ ਹੈ ਜੀ। ਪਰ ਇਹਨਾਂ ਨੇ ਗੱਡੀਆਂ ਨੂੰ ਗੋਦਾਮ ਬਣਾਤੇ ਆ ਜੀ, ਕੋਈ ਗੱਡੀ ਵੀ ਖਾਲੀ ਨਹੀਂ ਹੁੰਦੀ ਵੀ। ਸੱਤ ਸੱਤ ਦਿਨ ਹੋ ਗਏ ਜੀ, ਪੰਜ ਲੱਖ ਗੱਟਾ ਮੰਡੀਆਂ 'ਚ ਪਿਆ ਜੀ, ਸਾਰੀ ਕਣਕ ਖਰਾਬ ਹੋਈ ਜਾਂਦੀ ਹੈ ਜੀ, ਸਾਰੀ ਸਾਰੀ ਕਣਕ ਰੁਲੀ ਜਾਂਦੀ ਹੈ ਜੀ ਲੋਕਾਂ ਦੀ, ਪਰ ਇਹ ਇਹਨਾਂ ਦੇ ਸਿਰ ਤੇ ਜੂੰ ਨਹੀਂ ਸਰਕਰੀ ਜੀ। ਸੈਂਟਰ ਨੂੰ ਅਸੀਂ ਅੱਜ ਵੀ ਅਸੀਂ ਮੁਰਦਾਬਾਦ ਦਾ ਨਾਰਾ ਲਾਉਣੇ ਆ ਵੀ ਸੈਂਟਰ ਮੁਰਦਾਬਾਦ।
ਹਾਂਜੀ, ਕੀ ਨਾਂ ਕੀ ਹੈ ਜੀ?
ਮੇਰਾ ਨਾਮ ਪ੍ਰਿੰਸ ਕੁਮਾਰ ਹੈ ਜੀ। ਇਹ ਠੇਕਾ ਮੇਰੇ ਕੋਲੇ ਹੈ ਸਾਰਾ ਹੀ, ਤੇ ਟਰੱਕ ਯੂਨੀਅਨ ਦੇ ਰਾਹੁਲ ਜੀ ਮੁੰਸ਼ੀ ਨੇ ਤੇ ਗਗਨ ਸਾਡੇ ਨਾਲ ਹੀ ਨੇ ਸਾਰੇ ਜਣੇ। ਤੇ ਅਸੀਂ ਸਾਰੇ ਜਣੇ, ਸਾਰੇ ਮੇਰੇ ਡਰਾਈਵਰ ਭਰਾ ਸਾਰੇ ਬਹੁਤ ਪਰੇਸ਼ਾਨ ਹੈ। ਚਾਰ ਦਿਨ ਤੋਂ ਤਾਂ ਸੈਲੋ ਵੈਸੇ ਹੀ ਬੰਦ ਹੈ। ਇੱਥੇ ਸਾਰਾ ਇੱਥੇ ਸਾਰਾ ਹੀ ਸਿਸਟਮ ਹੈ ਜਿਹੜਾ ਆੜ੍ਹਤੀਏ ਨੇ ਉਹ ਵੀ ਵਿਚਾਰੇ ਪਰੇਸ਼ਾਨ ਨੇ, ਉਹਨਾਂ ਦੀ ਜਿਹੜੀ ਲੇਬਰ ਉਹ ਵੀ ਬਹੁਤ ਪਰੇਸ਼ਾਨ ਹੈ ਕਈ ਦਿਨਾਂ ਤੋਂ, ਕਿਉਂਕਿ ਮਾਲ ਜਿਹੜਾ ਉਤਰ ਨਹੀਂ ਰਿਹਾ। ਇੱਕ ਅੰਜਲੀ ਗਦਾਰਾ ਗੋਦਾਮ ਸੀਗਾ, ਉਹ ਕੱਲ੍ਹ ਬੰਦ ਹੋ ਚੁੱਕਿਆ। ਉੱਥੇ ਸਿਰਫ ਪੰਦਰਾਂ ਹਜ਼ਾਰ ਗੱਟਾ ਉਤਰਨਾ ਜਿਹੜਾ ਕਿ ਉੱਥੇ ਖੜਾ ਹੈ, ਵੀਹ ਹਜ਼ਾਰ ਗੱਟਾ। ਉਸ ਤੋਂ ਇਲਾਵਾ ਇਹ ਸਾਈਲੋ ਸੀਗਾ, ਸਾਈਲੋ ਤਿੰਨ ਚਾਰ ਦਿਨਾਂ ਤੋਂ ਖਰਾਬ ਚੱਲ ਰਿਹਾ।
ਕੀ ਕਾਰਨ ਕੀ ਹੈ, ਮਾਲ ਕਿਉਂ ਨਹੀਂ ਉਤਰਦਾ? ਮਤਲਬ
ਮਾਲ ਸਿਰਫ ਸਾਈਲੋ ਦੇ ਵਿੱਚ ਲੋਡਿੰਗ ਘੱਟ ਹੋ ਰਹੀ ਹੈ, ਅਨਲੋਡਿੰਗ ਘੱਟ ਹੋ ਰਹੀ ਹੈ ਜੀ, ਤੇ ਬਾਕੀ ਕੋਈ ਗੋਦਾਮ ਨਹੀਂ ਖੁੱਲੇ ਜੀ। ਜਿਹੜੇ ਗੋਦਾਮ ਖੁੱਲੇ ਸੀਗੇ ਉਹ ਅਸੀਂ ਬਹੁਤ ਤੇਜ਼ੀ ਦੇ ਨਾਲ ਸਾਰੇ ਗੋਦਾਮ ਅਸੀਂ ਭਰ ਦਿੱਤੇ, ਜਿਹਦੇ ਵਿੱਚ ਸ਼ੂਗਰ ਮਿਲ ਸੀਗਾ, ਸੁਰਜਾ ਰਾਮ ਸੀਗਾ ਜਾਂ ਹੋਰ ਗੋਦਾਮ ਸੀਗੇ। ਉਸ ਤੋਂ ਇਲਾਵਾ ਵੀ ਸਾਰਾ ਟੋਟਲ ਓਵਰਆਲ malout ਦੇ ਵਿੱਚ ਅੱਠ ਲੱਖ ਗੱਟਾ ਮੇਰੇ ਹਿਸਾਬ ਨਾਲ ਪਿਆ ਹੈ ਜੀ ਘੱਟੋ ਘੱਟ, ਤੇ ਉਹ ਸੁੱਕੀ ਵੀ ਜਾ ਰਿਹਾ ਤੇ ਉਹਦਾ ਪ੍ਰੈਸ਼ਰ ਵੀ ਸਾਡੇ ਤੇ ਵੀ ਬਣ ਰਿਹਾ ਠੇਕੇਦਾਰ ਤੇ, ਡੈਮਰੇਜ ਬਾਰਦਾਨਾ ਵੀ ਖਰਾਬ ਹੋ ਰਿਹਾ, ਤੇ ਜਿਹੜਾ ਡੈਮਰੇਜ ਦਾ ਉਹ ਸਾਰਾ ਠੇਕੇਦਾਰ ਨੂੰ ਕਿਹਾ ਜਾ ਰਿਹਾ ਵੀ ਠੇਕੇਦਾਰ ਤੇ ਪਊਗਾ, ਕਿਉਂਕਿ ਆੜ੍ਹਤੀਏ ਵੀ ਅਗਲੇ ਉਹ ਵੀ ਪਰੇਸ਼ਾਨ ਨੇ ਸਾਰੇ ਜਣੇ।
ਬਾਰਦਾਨਾ ਵੀ ਖਰਾਬ ਹੋ ਰਿਹਾ।
ਤੇ ਸਰਕਾਰ ਨੂੰ ਇਹ ਅਪੀਲ ਹੈ ਵੀ ਇਹਦੇ ਜਿਹੜੀ ਡੈਮਰੇਜ ਆ, ਜੋ ਇਹਦੀ ਸ਼ਾਰਟੇਜ ਆ, ਉਹ ਸਾਈਲੋ ਨੂੰ ਪਾਈ ਜਾਵੇ, ਕਿਉਂਕਿ ਇਹ ਸਾਰਾ ਕੁਝ ਸਾਈਲੋ ਕਰਕੇ ਹੋ ਰਿਹਾ। ਸਾਰੇ ਸਾਈਲੋ ਦੇ ਵਿੱਚ ਜੀ ਉਹਨਾਂ ਦੀ
ਸ਼ੈਲੇ 'ਚ ਕੀ ਕਾਰਨ ਹੈ ਮਤਲਬ ਕਿ ਜਿਹੜਾ ਮਾਲ
ਮਸ਼ੀਨਰੀ ਨਹੀਂ ਸਹੀ,
ਮਸ਼ੀਨਰੀ ਨਹੀਂ ਸਹੀ ਹੈਗੀ, ਉਹਨਾਂ ਦੀ ਕਦੇ ਬੈਲਟ ਕਨਵੇਅਰ ਬੈਲਟ ਟੁੱਟ ਜਾਂਦੀ ਹੈ, ਕਦੇ ਕੋਈ ਟੁੱਟ ਜਾਂਦਾ, ਕਦੇ ਕੁਛ ਹੋ ਜਾਂਦਾ, ਤੇ ਉਹਨਾਂ ਕੋਲ ਲੇਬਰ ਵੀ ਬਹੁਤ ਘੱਟ ਹੈ ਜੀ, ਜਿਹਦੇ ਕਰਕੇ ਕਿਉਂਕਿ ਜਦੋਂ ਸਾਈਲੋ ਦਾ ਸਿਸਟਮ ਸ਼ੁਰੂ ਹੋਇਆ ਸੀ ਉਹ ਕਹਿੰਦੇ ਸੀ ਵੀ ਅਸੀਂ ਰੋਜ਼ ਦਾ ਲੱਖ ਗੱਟਾ ਤਾਰਾਂਗੇ, ਪਰ ਉੱਥੇ ਕਦੇ ਵੀਹ ਹਜ਼ਾਰ, ਕਦੇ ਤੀਹ ਹਜ਼ਾਰ, ਕਦੇ ਚਾਲੀ ਹਜ਼ਾਰ, ਹੁਣ ਸੱਤਰ ਹਜ਼ਾਰ ਤੇ ਪਹੁੰਚਿਆ ਜੀ, ਸੱਠ ਸੱਤਰ ਹਜ਼ਾਰ ਤੇ ਚੌਵੀ ਘੰਟੇ ਦਾ, ਉਹ ਵੀ ਚੌਵੀ ਘੰਟੇ ਦਾ, ਪਰ ਉਹ ਵੀ ਨਾਲ ਦੀ ਨਾਲ ਟੁੱਟ ਗਈ ਹੈ ਤੇ ਚਾਰ ਦਿਨਾਂ ਤੋਂ ਅਸੀਂ ਪਰੇਸ਼ਾਨ ਆ।
ਚੱਲਦਾ ਹੀ ਨਹੀਂ ਜੀ। ਹੁਣ ਬੈਲਟ ਟੁੱਟ ਗਈ ਜੀ।
ਤੇ ਉੱਪਰੋਂ ਜਿਹੜੀਆਂ ਕਿ ਅਸੀਂ ਪ੍ਰਸ਼ਾਸਨ ਨੂੰ ਇਹ ਵੀ ਕਿਹਾ ਸੀਗਾ, ਐਫ ਸੀ ਆਈ ਨੂੰ ਵੀ ਕਿਹਾ ਵੀ ਸਾਨੂੰ ਸਪੈਸ਼ਲਾਂ ਦੇ ਦਿਓ ਤਾਂ ਕਿ ਸਪੈਸ਼ਲਾਂ ਦਾ ਮਾਲ ਚਲਿਆ ਜਾਵੇ, ਤਾਂ ਕਿ ਸਾਡੇ ਜਿਹੜੇ ਟਰੱਕਾਂ ਵਾਲੇ ਵੀ ਨੇ ਸਾਰੇ ਨੇ ਜਾਂ ਅਸੀਂ ਵੀ ਆ, ਸਾਰੇ ਜਣੇ ਡੈਮਰੇਜ ਤੋਂ ਬਚਣ ਤੇ ਇੱਥੇ ਪ੍ਰਸ਼ਾਸਨ ਦੇ ਆਮ ਲੋਕਾਂ ਦੇ ਗੁੱਸੇ ਤੋਂ ਸਾਰੇ ਜਣੇ ਬਚਣ।
ਇਹ ਪਹਿਲੀ ਵਾਰੀ ਹੋਇਆ।
ਅੱਜ ਜੀ ਮੇਰਾ ਨਾਂ ਜੀ ਗਗਨਦੀਪ ਹੈ ਜੀ।
ਕੀ ਨਾਂ ਕੀ ਹੈ ਜੀ ਆਪਣਾ? ਹਾਂਜੀ।
ਥੋੜ੍ਹੇ ਦਿਨ ਪਹਿਲਾਂ ਵੀ ਅਸੀਂ ਬਿਆਨ ਦਿੱਤਾ ਸੀ ਤੁਹਾਨੂੰ, ਐਸੇ ਗੱਲ ਤੇ ਦਿੱਤਾ ਸੀ ਵੀ ਸੈਲੋ ਨੂੰ ਬੰਦ ਕੀਤਾ ਜਾਵੇ ਤੇ ਗੋਦਾਮ ਖੋਲ੍ਹੇ ਜਾਣ। ਹਫਤਾ ਹਫਤਾ ਹੋ ਗਿਆ ਜੀ, ਗੱਡੀਆਂ ਖਾਲੀ ਨਹੀਂ ਹੁੰਦੀਆਂ। ਇਹਨਾਂ ਦੀ ਸਹੀ ਨਹੀਂ ਹੋ ਰਿਹਾ ਜੀ ਇਹ। ਅੱਜ ਚਾਰ ਦਿਨ ਹੋ ਗਏ, ਇਹਨਾਂ ਦੀ ਬੈਲਟ ਟੁੱਟ ਜਾਂਦੀ ਹੈ, ਕਦੇ ਕੀ ਹੋ ਜਾਂਦੀ। ਗੱਡੀਆਂ ਵਾਲੇ ਬਾਹਰ ਖੜੇ ਆ ਜੀ, ਗੱਡੀਆਂ ਵਾਲੇ ਬਿਮਾਰ ਹੋਏ ਪਏ, ਉਹਨਾਂ ਦੇ ਬੁਰੇ ਹਾਲ ਹੈ ਜੀ। ਪਰ ਇਹਨਾਂ ਨੇ ਗੱਡੀਆਂ ਨੂੰ ਗੋਦਾਮ ਬਣਾਤੇ ਆ ਜੀ। ਕੋਈ ਗੱਡੀ ਵੀ ਖਾਲੀ ਨਹੀਂ ਹੁੰਦੀ ਵੀ। ਸੱਤ ਸੱਤ ਦਿਨ ਹੋ ਗਏ ਜੀ, ਪੰਜ ਲੱਖ ਗੱਟਾ ਮੰਡੀਆਂ 'ਚ ਪਿਆ ਜੀ। ਸਾਰੀ ਕਣਕ ਖਰਾਬ ਹੋਈ ਜਾਂਦੀ ਹੈ ਜੀ, ਸਾਰੀ ਸਾਰੀ ਕਣਕ ਰੁਲੀ ਜਾਂਦੀ ਹੈ ਜੀ ਲੋਕਾਂ ਦੀ। ਪਰ ਇਹ ਇਹਨਾਂ ਦੇ ਸਿਰ ਤੇ ਜੂੰ ਨਹੀਂ ਸਰਕਰੀ ਜੀ। ਕੋਈ ਗੋਦਾਮ ਨਹੀਂ ਖੋਲ ਰਹੇ ਜੀ। ਸੈਲੋ ਦੇ ਵਿੱਚ ਹੀ ਮਾਲ ਭਰਨਾ, ਇੰਨਾ ਪ੍ਰੈਸ਼ਰ ਆ ਉੱਤੋਂ ਵੀ ਸੈਲੋ ਭਰੋ, ਸੈਲੋ ਭਰੋ, ਸੈਲੋ ਖਰਾਬ ਪਿਆ ਜੀ। ਮਾਲ ਕਿੱਥੋਂ ਭਰਾਂਗੇ ਜੀ ਅਸੀਂ? ਲੋਕ ਵਿਚਾਰੇ ਪਰੇਸ਼ਾਨ ਹੋਈ ਜਾਂਦੇ ਜੀ, ਪਰ ਕੋਈ ਸਾਡੀ ਸੁਣਾਈ ਨਹੀਂ।
ਆੜ੍ਹਤੀਏ ਗਾਹਾਂ ਸਾਨੂੰ ਕਹਿੰਦੇ ਪਏ,
ਆੜ੍ਹਤੀਏ ਗਾਂਹ ਸਾਨੂੰ ਪਰੇਸ਼ਾਨ ਕਰੀ ਜਾਂਦੇ ਵੀ ਤੁਸੀਂ ਸਾਡਾ ਮਾਲ ਚੱਕੋ। ਅਸੀਂ ਕਿੱਥੋਂ ਚੱਕਾਂ ਜੀ?
ਉਹ ਵੀ ਪਰੇਸ਼ਾਨ ਆ ਸਾਰੇ ਹੀ,
ਗੱਡੀਆਂ ਨੂੰ ਥੋੜ੍ਹੀ ਗੋਦਾਮ ਬਣਾਵਾਂਗੇ ਜੀ। ਗੱਡੀਆਂ ਖਾਲੀ ਨਾ ਹੋਣਗੀਆਂ, ਅਸੀਂ ਕਿੱਥੋਂ ਲੈ ਕੇ ਆਵਾਂਗੇ ਜੀ? ਸੱਤ ਸੱਤ ਦਿਨ ਤਾਂ ਹੋ ਗਏ ਜੀ ਬੰਦਿਆਂ ਨੂੰ ਖੜਿਆਂ ਨੂੰ ਜੀ, ਪਰ ਕੋਈ ਗੱਲਬਾਤ ਨਹੀਂ ਸੁਣਦਾ ਪਿਆ ਜੀ ਇੱਥੇ ਸਾਡੀ।
ਉਹ ਵੀ ਸਾਰੇ ਪਰੇਸ਼ਾਨ।
ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਦੇ ਹਾਂ ਜੀ, ਸੈਂਟਰ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਬੰਦ ਕੀਤਾ ਜਾਵੇ, ਸਾਡੇ ਗੋਦਾਮ ਖੋਲ੍ਹੇ ਜਾਣ ਤੇ ਇਹ ਗੱਡੀਆਂ ਨੂੰ ਅਸੀਂ ਫ੍ਰੀ ਕਰੀਏ, ਠੀਕ ਹੈ, ਤੇ ਮੰਡੀਆਂ ਸਾਡੀਆਂ ਫ੍ਰੀ ਹੋਣ। ਅਸੀਂ ਇਹਦੇ ਸੈਂਟਰ ਨੂੰ ਅਸੀਂ ਅੱਜ ਵੀ ਅਸੀਂ ਮੁਰਦਾਬਾਦ ਦਾ ਨਾਅਰਾ ਲਾਉਣੇ ਆ ਵੀ ਸੈਂਟਰ ਮੁਰਦਾਬਾਦ।
ਹਾਂ ਬਾਈ, ਨਾਂ ਕੀ ਆਪਣਾ?
ਮੇਰਾ ਨਾਮ ਉੱਕਰ ਸਿੰਘ ਜਟਾਣਾ ਜੀ।
ਅੱਛਾ, ਜਿਹੜਾ ਰੋਡ ਜਾਮ ਕੀਤੀ, ਕੀ ਮਾਮਲਾ?
ਇਹ ਜੀ ਸੈਲੋ ਦੇ ਵਿੱਚ ਗੱਡੀਆਂ ਨਹੀਂ ਉਤਰ ਰਹੀਆਂ, ਸੱਤ ਸੱਤ ਦਿਨ ਹੋ ਗਏ ਜੀ। ਸੈਲੋ ਖਰਾਬ ਪਿਆ ਜੀ ਤਿੰਨ ਦਿਨ ਤੋਂ। ਸਾਰੇ ਡਰਾਈਵਰ ਵੀਰ, ਸਾਰੇ ਮਾਲਕ ਬਹੁਤ ਔਖੇ ਜੀ, ਬਹੁਤ ਖਰਚੇ ਪੈ ਰਹੇ ਆ ਸਾਨੂੰ। ਲੱਖ ਲੱਖ ਰੁਪਏ ਦੀ ਸਾਡੀ ਕਿਸ਼ਤ ਹੈ ਜੀ। ਇਹ ਸਾਨੂੰ ਕੋਈ ਓਪਨ ਗਰਾਊਂਡ ਖੋਲ ਕੇ ਦੇਣੇ ਐਫ ਸੀ ਆਈ। ਬਹੁਤ ਪਰੇਸ਼ਾਨ ਹੈ ਜੀ। ਚਾਰ ਸੌ ਟਰੱਕ ਤਾਂ ਲਾਈਨ 'ਚ ਹੀ ਖੜਾ ਤੁਹਾਡੇ ਸਾਹਮਣੇ। ਹਾਂਜੀ, ਇਸੇ ਕਰਕੇ ਅਸੀਂ ਅੱਜ ਰੋਡ ਜਾਮ ਕੀਤਾ ਜੀ।
ਤਿੰਨਾਂ ਦਿਨਾਂ ਤੋਂ ਬੰਦ ਹੈ ਜੀ ਸਾਰਾ ਹੀ
ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੈ ਜੀ।
ਕਿੰਨੇ ਕੁ ਦਿਨਾਂ ਦੀ ਹਜੇ ਜਿਹੜੀ ਪੈਂਡਿੰਗ ਪਈ ਹੈ ਮੰਡੀਆਂ ਦੇ ਵਿੱਚ ਕਣਕ ਜਿਹੜੀ?
ਮੰਡੀਆਂ ਦੇ ਵਿੱਚ ਘੱਟੋ ਘੱਟ ਚਾਰ ਪੰਜ ਲੱਖ ਗੱਟਾ ਗੱਟਾ ਪਿਆ ਜੀ।
ਤੇ ਆ ਜੀ।
ਪੰਜ ਪੰਜ ਲੱਖ ਦੇ ਅੰਦਰ ਬਾਹਰ ਪਿਆ ਜੀ।
ਅੱਜ ਦੀ ਅੱਜ ਦੀ ਡੇਟ 'ਚ ਪੰਜ ਲੱਖ ਦੇ ਅੰਦਰ ਬਾਹਰ ਪਿਆ ਜੀ।
ਹੂੰ।
ਡੇਢ ਲੱਖ ਗੱਟਾ ਤਾਂ ਦਾਣਾ ਮੰਡੀ ਲੋਕਲ 'ਚ ਹੀ ਪਿਆ ਜੀ, ਬਾਕੀ ਫੋਕਲ ਪੁਆਇੰਟਾਂ ਤੇ
ਕੋਈ ਇੱਥੇ ਅਧਿਕਾਰੀ ਨਾਲ ਕੋਈ ਹੋਈ ਗੱਲਬਾਤ ਪਹਿਲਾਂ ਕੋਈ, ਇਸ ਤੋਂ ਪਹਿਲਾਂ ਕੋਈ?
ਸਾਰਿਆਂ ਕੋਲੇ ਜਾ ਆਏ, ਸਾਡੀ ਕੋਈ ਗੱਲ ਹੀ ਨਹੀਂ ਸੁਣਦਾ ਜੀ।
ਹੂੰ।
ਹਾਂਜੀ, ਐਫ ਸੀ ਆਈ ਦੇ ਸਾਰੇ ਅਫਸਰਾਂ ਕੋਲੇ ਜਾ ਆਏ ਆ, ਫਰੀਦਕੋਟ ਵੀ ਜਾ ਆਏ ਆ। ਸਪੈਸ਼ਲਾਂ ਲੱਗ ਜਾਣ ਕੋਈ ਚਾਰ ਤਾਂ ਇਹ ਖਾਲੀ ਹੋ ਜਾਈ।
ਹੂੰ।
ਹਾਂਜੀ, ਅਸੀਂ ਬਹੁਤ ਪਰੇਸ਼ਾਨ ਹਾਂ ਜੀ।
ਡਰਾਈਵਰ ਭੱਜਣ ਨੂੰ ਤਿਆਰ ਹੋਏ ਪਏ ਸਾਰੇ।
ਸਾਰੇ ਡਰਾਈਵਰ ਭੱਜਣ ਨੂੰ ਤਿਆਰ ਹੈ ਜੀ, ਲੱਖ ਲੱਖ ਦੀ ਕਿਸ਼ਤ ਹੈ, ਫਾਈਨਾਂਸਰ ਗੱਡੀਆਂ ਫੜਨ ਨੂੰ ਫਿਰਦੇ ਆ ਜੀ।
ਨਹੀਂ ਜੀ ਨਹੀਂ, ਕੋਈ ਨਹੀਂ ਖੋਲਿਆ ਜੀ।
ਉਹੀ ਮੰਗ ਕਰ ਰਹੇ ਜੀ।